ਐਂਟਰੀ ਜਲਿਆਂ ਵਾਲਾ ਬਾਗ। ਬਹੁਤ ਜਣੇ ਆਏ ਹੋਏ ਆ ਜਲਿਆਂ ਵਾਲੇ ਬਾਗ ਵਿੱਚ। ਮੇਨ ਮੇਨ ਜਾਣਕਾਰੀ ਬਈ ਇੱਥੇ ਕੀ ਕੁਝ ਆ, ਕਿੱਥੇ ਕਰਕੇ ਆ। First gallery.
The solidarities that they practiced brought codified as law as the Permanent Rules and Consequences
ਹੁਣ ਐਲ ਸੀ ਡੀਆਂ ਲੱਗ ਗਈਆਂ।
Thus came the Regulation three of eighteen eighteen as a codified law to suppress any challenge to the British. Yet, many Indian political leaders The defense of India Act during the First World War gave unlimited powers to the British. Their faith in the British was soon shattered. Well, what more could have been expected as they specialized in extrajudicial methods and then converted them into law.
ਇਹ ਯੁੱਧ ਸਾਮਰਾਜਵਾਦ
Other leaders left to a complete standstill in Amritsar.
Projector.
Even Mahatma Gandhi, who was a American, आगे बढ़ा। एक छोटा सा बच्चा टीन का कनस्तर बजाते हुए शहर के कुछ इलाकों में ये संदेश देते हुए निकला कि शाम साढ़े चार बजे जलियांवाला।
ਕਾਫੀ ਕੁਝ ਚੇਂਜ ਕਰਤਾ ਇਹਨਾਂ ਨੇ, ਪਹਿਲਾਂ ਨਾਲੋਂ ਬਹੁਤ ਚੇਂਜ ਕਰਤਾ ਇਤਿਹਾਸ ਨੂੰ। ਪਹਿਲਾਂ ਹੁਣ ਮਾਡਰਨ ਤਰੀਕੇ ਨਾਲ ਇਹਨੂੰ ਪ੍ਰੀਜ਼ਰਵ ਕੀਤਾ। ਹੁਣ ਆਪਾਂ ਚੱਲੇ ਹਾਂ ਖੂਹ ਵੇਖਣ, ਜਲਿਆਂ ਵਾਲੇ ਬਾਗ ਦਾ ਖੂਨੀ ਖੂਹ ਜਿਹਨੂੰ ਕਹਿੰਦੇ ਆ। ਆਹ ਜੀ ਉਹ ਖੂਹ ਜਿਹਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਗੋਲੀਬਾਰੀ ਕੀਤੀ ਸੀ ਤੇ ਛਾਲਾਂ ਮਾਰੀਆਂ। ਕਾਫੀ ਡੂੰਘਾ ਖੂਹ ਆ। ਇਹ ਹੈ ਜੀ ਉਹ ਗੋਲੀਆਂ ਦੇ ਨਿਸ਼ਾਨ ਜਦੋਂ ਉਦੋਂ ਅੰਗਰੇਜ਼ਾਂ ਨੇ ਚਲਾਈਆਂ ਸੀ ਲੋਕਾਂ ਦੇ ਉੱਤੇ। ਆ ਦੇਖੋ ਜੀ, ਅਠਾਈ ਨਿਸ਼ਾਨ ਹਨ ਜਦੋਂ ਜਨਰਲ ਡਾਇਰ ਨੇ ਹੁਕਮ ਦਿੱਤਾ ਸੀਗਾ। ਆਹ ਯਾਦਗਾਰੀ ਸਮਾਰਕ ਆ, ਵਿੱਚ ਹੁਣ ਪਾਣੀ ਛੱਡਿਆ ਹੋਇਆ। ਹੂੰ ਰਾਤ ਨੂੰ ਇਹ ਚੱਲਦਾ ਹੋਊਗਾ ਆਥਣ ਨੂੰ। ਅਕੇਲੇ ਉੱਗੀ ਹੋਈ ਵਿੱਚ ਹਨਾ।
ਕਾਫੀ ਉੱਚਾ ਆ। ਵੀ ਇੱਧਰ ਵੀ ਗੋਲੀਆਂ ਦੇ ਨਿਸ਼ਾਨ ਹੈਗੇ ਆ, ਆਪਾਂ ਉਹ ਵੀ ਵੇਖਦੇ ਆ। ਆਹੋ, ਗੋਲੀਆਂ ਦੇ ਨਿਸ਼ਾਨ ਆ ਜੀ, ਜਦੋਂ ਸਾਨੂੰ ਸਕੂਲ ਵਿੱਚ ਦੀ ਲੈ ਕੇ ਆਉਂਦੇ ਹੁੰਦੇ ਸੀ ਨਿੱਕੇ ਨਿੱਕੇ ਹੁੰਦਿਆਂ ਨੂੰ। ਇਹ ਵਾਕਈ ਉਦੋਂ ਦੇ ਮੌਜੂਦ ਆ। ਪਹਿਲਾਂ ਨਿਸ਼ਾਨ ਵੇਖ ਲਓ, ਫਿਰ ਤੁਹਾਨੂੰ ਰੀਡ ਕਰਵਾਉਣਾ ਇੱਥੇ ਕਿੰਨੇ ਨਿਸ਼ਾਨ ਸੀ। ਕਾਫੀ ਲੋਕ ਵੇਖਣ ਆਉਂਦੇ ਆ ਜਦੋਂ।